ਸਾਰੇ ਕਿਸਾਨ ਵੀਰਾਂ ਦਾ ਅੱਜ ਦੀ ਇਸ ਨਵੀਂ ਵੀਡੀਓ ਵਿੱਚ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਫਤਿਹ ਸਾਂਝ ਪਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਕਤ ਪੰਜਾਬ ਦੇ ਵਿੱਚ ਕਣਕ ਦੀ ਵਾਢੀ ਜ਼ੋਰਾਂ ਤੇ ਚੱਲ ਰਹੀ ਹੈ। ਬਹੁਤ ਸਾਰੇ ਕਿਸਾਨ ਵੀਰਾਂ ਨੇ ਕਣਕ ਵੱਢ ਲਈ ਹੈ ਤੇ ਕਾਫੀ ਸਾਰੇ ਕਿਸਾਨ ਵੀਰ ਕਣਕ ਵੱਢਣ ਕੰਨੀਓਂ ਹਲੇ ਰਹਿੰਦੇ ਵੀ ਨੇ। ਸੋ ਆਪਾਂ ਵੀ ਜਿੰਨੀ ਕੁ ਆਪਣੇ ਕੋਲੇ ਰਿਪੋਰਟ ਪਹੁੰਚੀ ਹੈ ਕਣਕ ਦੀ, ਜਿੰਨੀ ਕੁ ਵਾਢੀ ਹੋਈ ਹੈ, ਉਸ ਹਿਸਾਬ ਨਾਲ ਤੁਹਾਨੂੰ ਕਣਕ ਦੇ ਝਾੜ ਬਾਰੇ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਕਿਸਾਨ ਵੀਰੋ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਸ ਚੈਨਲ ਉੱਪਰ ਆਪਾਂ ਤੁਹਾਨੂੰ ਬਿਲਕੁਲ ਜੈਨੂਇਨ ਵੀਡੀਓ ਦਿਆ ਕਰਾਂਗੇ। ਕਿਸੇ ਦੀ ਆਪਾਂ ਪ੍ਰਮੋਸ਼ਨ ਨਹੀਂ ਕਰਨੀ ਕਿਸੇ ਦੀ। ਪਹਿਲੀ ਗੱਲ ਤਾਂ ਇਹ ਹੈ ਕਿ ਇਸ ਵਾਰ ਜੋ ਕਣਕ ਦੇ ਝਾੜ ਨੇ, ਪਿਛਲੇ ਸਾਲਾਂ ਦੇ ਨਾਲੋਂ ਇਸ ਵਾਰ ਵਾਲਾ ਸਾਲ ਕਾਫੀ ਅਲੱਗ ਹੈ। ਕਾਫੀ ਉਤਰਾਅ ਚੜ੍ਹਾਅ ਇਸ ਸਾਲ ਵਿੱਚ ਰਹੇ ਨੇ। ਮੌਸਮ ਵੀ ਕਾਫੀ ਬਦਲਾਅ ਵਾਲਾ ਰਿਹਾ ਇਸ ਵਾਰ। ਜੋ ਇਸ ਸਾਲ ਦੇ ਝਾੜ ਹੋਣਗੇ, ਆਪਾਂ ਦੂਸਰੇ ਸਾਲਾਂ ਦੇ ਨਾਲ ਉਹਨਾਂ ਦਾ ਕੰਪੈਰੀਜ਼ਨ ਨਹੀਂ ਕਰ ਸਕਦੇ। ਕਾਫੀ ਵੱਖਰਾ ਦੇਖਣ ਨੂੰ ਮਿਲੂਗਾ ਇਸ ਵਾਰ ਝਾੜ ਆਪਾਂ ਨੂੰ। ਤੇ ਦੂਸਰਾ ਟੌਪਿਕ ਇਹ ਹੈ ਕਿ ਇਸ ਵਾਰ ਜੋ 826 ਕਣਕ ਦਾ ਰੌਲਾ ਪਿਆ, ਬਹੁਤ ਪ੍ਰਮੋਟ ਕੀਤੀ ਗਈ 826 ਕਣਕ ਬਹੁਤ ਸਾਰੇ ਵੀਰਾਂ ਵੱਲੋਂ। ਤਾਂ ਕਿਸਾਨ ਵੀਰਾਂ ਨੂੰ ਸਹੀ ਓਰੀਜਨਲ ਬੀਜ ਮਿਲਿਆ, ਉੱਥੇ ਝਾੜ ਸਹੀ ਆ ਰਹੇ ਨੇ। ਤੇ ਕਾਫੀ ਜਗ੍ਹਾ ਕਹਿ ਰਹੇ ਨੇ ਕਿ ਇਸ ਨੂੰ ਪੀਲੀ ਕੁੰਗੀ ਪਈ ਹੈ। ਇਸੇ ਤਰ੍ਹਾਂ ਹੀ 303 ਕਣਕ ਨਾਲ ਹੋਇਆ। 303 ਕਣਕ ਦੇ ਵਿੱਚ ਕਾਫੀ ਸ਼ਿਕਾਇਤ ਆ ਰਹੀ ਹੈ ਕਿ ਇਸ ਦੇ ਦਾਣੇ ਕਾਫੀ ਘੱਟ ਬਣੇ ਨੇ, ਬੱਲੀਆਂ ਉੱਪਰੋਂ ਚਾਰ ਚਾਰ ਪੰਜ ਪੰਜ ਕੁੰਡੀਆਂ ਖਾਲੀ ਰਹਿ ਚੁੱਕੀਆਂ ਨੇ। ਪਰ ਜਿੱਥੇ ਕਿਸਾਨ ਵੀਰਾਂ ਨੇ ਸਹੀ ਸਾਂਭ ਸੰਭਾਲ ਕੀਤੀ ਹੈ, ਸਹੀ ਬੀਜ ਬੀਜਿਆ, ਬਹੁਤ ਵਧੀਆ ਝਾੜ ਆ ਰਹੇ ਨੇ। ਇਸ ਵਾਰ ਲੰਬੀ ਠੰਡ ਪੈਣ ਦੇ ਕਰਕੇ ਝਾੜਾਂ ਦਾ ਕਾਫੀ ਫਰਕ ਰਿਹਾ। ਸੋ ਕਿਸਾਨ ਵੀਰੋ, ਹੁਣ ਆਪਾਂ ਤੁਹਾਡੇ ਨਾਲ ਕਣਕ ਦੇ ਜੋ ਝਾੜ ਇਸ ਵਾਰ ਆ ਰਹੇ ਨੇ, ਮਿਲ ਰਹੇ ਨੇ, ਉਹ ਸਾਂਝੇ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ 187 ਕਣਕ ਬਾਰੇ। 187 DBW ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਹਰਮਨ ਪਿਆਰੀ ਵੈਰਾਈਟੀ ਬਣਨ ਜਾ ਰਹੀ ਹੈ, ਕਿਉਂਕਿ ਇਸ ਨੇ ਹਰ ਹਾਲਤ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਮੌਸਮ ਦੇ ਉਤਰਾਅ ਚੜ੍ਹਾਅ ਦੇ ਵਿੱਚ ਬਹੁਤ ਵਧੀਆ ਪਰਫਾਰਮ ਕਰ ਰਹੀ ਹੈ ਵੈਰਾਈਟੀ। ਇਸ ਵਾਰ ਵੀ ਲੱਗ ਰਿਹਾ ਕਿ ਸਾਰੀਆਂ ਵੈਰਾਈਟੀਆਂ ਨਾਲੋਂ ਟੌਪ ਕਰੇਗੀ। ਤੇ 826 ਇਸ ਵਾਰ ਸ਼ਾਇਦ ਉਨੀ ਪਾਪੂਲਰ ਨਾ ਹੋਵੇ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਸਹੀ ਬੀਜ ਕਿਸਾਨਾਂ ਤੱਕ ਪਹੁੰਚੇਗਾ, ਹੋ ਸਕਦਾ ਇਹ ਵੀ ਆਪਣੇ ਪੈਰ ਜਮਾ ਲੇ। ਪਰ ਇਸ ਸਾਲ ਕਾਫੀ ਖੱਟੇ ਮਿੱਠੇ ਤਜਰਬੇ ਰਹੇ ਨੇ ਕਿਸਾਨਾਂ ਦੇ 826 ਕਣਕ ਬਾਰੇ। ਸੋ ਹੁਣ ਗੱਲ ਕਰਦੇ ਹਾਂ ਵੀਰੋ ਝਾੜ ਦੀ ਕਿ ਕਿਹੜੀ ਕਣਕ ਦਾ ਕਿੰਨਾ ਝਾੜ ਰਿਹਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ 303 ਦੀ। 303 ਕਣਕ ਦਾ ਝਾੜ ਵੀਰੋ 21 ਕੁਇੰਟਲ ਤੋਂ ਲੈ ਕੇ 24, 24.5 ਕੁਇੰਟਲ ਤੱਕ ਪਰ ਏਕੜ ਦਾ ਝਾੜ ਰਿਹਾ 303 ਦਾ। 327 ਨੇ ਵਧੀਆ ਪਰਫਾਰਮ ਕੀਤਾ 303 ਨਾਲੋਂ। ਇਸ ਦਾ ਝਾੜ 23 ਕੁਇੰਟਲ ਤੋਂ ਲੈ ਕੇ 26 ਕੁਇੰਟਲ ਤੱਕ ਰਿਹਾ ਹੈ, ਹੁਣ ਤੱਕ ਜੋ ਰਿਪੋਰਟ ਪਹੁੰਚੀ ਹੈ। 222 ਕਣਕ ਦਾ ਝਾੜ 24 ਕੁਇੰਟਲ ਲਗਭਗ ਰਿਹਾ ਹੈ ਤੇ 519 550 23, 23.5 ਕੁਇੰਟਲ ਤੱਕ ਹਾਲੇ ਤੱਕ ਪਹੁੰਚੀ ਹੈ ਇਹ। ਤੇ ਹੁਣ ਗੱਲ ਕਰਦੇ ਹਾਂ 826 ਬਾਰੇ। 826 ਜਿੱਥੇ ਇਸ ਨੂੰ ਪੀਲੀ ਕੁੰਗੀ ਦੀ ਮਾਰ ਪਈ ਹੈ, ਪਤਾ ਨਹੀਂ ਉਹ ਵੀ ਅਸਲੀ ਹੈ ਜਾਂ ਨਕਲੀ ਹੈ, ਉੱਥੇ ਤੇ ਇਹਦੀ ਰਿਪੋਰਟ ਆ ਰਹੀ ਹੈ ਕਿ 9 ਤੋਂ ਲੈ ਕੇ 10 ਕੁਇੰਟਲ ਤੱਕ ਹੀ ਆ ਰਹੀ ਹੈ, ਪਰ ਉਸ ਤਰ੍ਹਾਂ ਇਸ ਦਾ ਝਾੜ ਲਗਭਗ 19 ਕੁਇੰਟਲ ਤੋਂ ਲੈ ਕੇ 25 ਕੁਇੰਟਲ ਤੱਕ 826 ਦਾ ਝਾੜ ਰਿਹਾ। ਤੇ ਹੁਣ 187 ਸਹੀ ਸਾਂਭ ਸੰਭਾਲ ਦੇ ਨਾਲ, ਭਾਵੇਂ ਕਿ ਥੋੜਾ ਇਸ ਦਾ ਕੱਦ ਜ਼ਿਆਦਾ ਹੈ, ਪਰ ਜੇਕਰ ਆਪਾਂ ਥੋੜ੍ਹੀ ਜਾਲੀ ਹੁਸਨ ਦੀ ਸਪਰੇਅ ਵਗੈਰਾ ਕਰਕੇ ਇਸ ਦੇ ਕੱਦ ਨੂੰ ਆਪਾਂ ਜੇਕਰ ਕੰਟਰੋਲ ਕਰ ਲੈਂਦੇ ਹਾਂ ਤਾਂ ਇਸ ਦਾ ਝਾੜ ਬਹੁਤ ਵਧੀਆ ਨਿਕਲਦਾ ਹੈ। ਇਸ ਵਾਰ ਵੀ ਇਸ ਦਾ ਝਾੜ 23 ਕੁਇੰਟਲ ਤੋਂ ਲੈ ਕੇ 27.5 ਕੁਇੰਟਲ ਤੱਕ ਹਲੇ ਤੱਕ ਇਸ ਦਾ ਝਾੜ ਰਿਕਾਰਡ ਕੀਤਾ ਜਾ ਚੁੱਕਾ ਹੈ। ਸ਼ੈਲਰ ਦੇ ਵਿੱਚ ਆਪਾਂ ਕਣਕ ਸਿੱਟਣ ਗਏ ਸੀ, ਉੱਥੇ ਕਾਫੀ ਕਿਸਾਨ ਵੀਰਾਂ ਬਾਰੇ ਦੇ ਆਪਾਂ ਰਿਵਿਊ ਲਏ ਤੇ 187 ਵੀਰੋ ਹਲੇ ਤੱਕ ਟੌਪ ਤੇ ਚੱਲ ਰਹੀ ਹੈ। ਲੱਗ ਰਿਹਾ ਕਿ 187 ਕਿਸਾਨਾਂ ਦੀ ਹਰਮਨ ਪਿਆਰੀ ਵੈਰਾਈਟੀ ਬਣਨ ਜਾ ਰਹੀ ਹੈ। ਕੋਈ ਆਪਾਂ ਪ੍ਰਮੋਸ਼ਨ ਨਹੀਂ ਕਰ ਰਹੇ ਕਿਉਂਕਿ ਆਪਾਂ ਨੂੰ ਵੀ 2 ਸਾਲ ਹੋ ਗਏ ਵੈਰਾਈਟੀ ਲਾਉਂਦਿਆਂ ਨੂੰ ਤੇ ਦੋਨੋਂ ਸਾਲ ਆਪਣੇ ਕੋਲ ਇਸ ਨੇ ਬਹੁਤ ਵਧੀਆ ਝਾੜ ਦਿੱਤਾ ਹੈ। ਸੋ ਕਿਸਾਨ ਵੀਰੋ, ਬੇਨਤੀ ਇੱਕ ਵਾਰ ਫਿਰ ਕਰਦੇ ਹਾਂ ਕਿ ਆਪਣਾ ਚੈਨਲ ਸਬਸਕ੍ਰਾਈਬ ਕਰਿਓ। ਆਪਾਂ ਬਿਲਕੁਲ ਸਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।